ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਪੰਤਾਲੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਛਿਆਲੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਹੱਲਾ ਪਹਿਲਾ। ਮਨਹੁ ਜੇ ਅੰਧੇ ਕੂਪ ਕਹਿਆ ਬਿਰਦ ਨ ਜਾਣਨੀ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਪਣੀ ਬਾਣੀ ਵਿੱਚੋਂ ਫਰਮਾਨ ਕਰਦੇ ਹਨ ਕਿ ਜੋ ਮਨੁੱਖ ਮਨੋਂ ਅੰਨ੍ਹੇ ਕੁੱਪ ਹਨ, ਅੰਨ੍ਹੇ ਖੂਹ ਹਨ, ਭਾਵ ਪੁੱਜ ਕੇ ਮੂਰਖ ਹਨ, ਉਹ ਦੱਸਿਆਂ ਵੀ ਇਨਸਾਨੀ ਫਰਜ਼ ਨਹੀਂ ਜਾਣਦੇ। ਜਿਸ ਤਰ੍ਹਾਂ ਸਾਡੇ ਪਿੰਡਾਂ ਵੱਲ ਦੇ ਮੂਰਖ ਲੋਕ ਜਿਹੜੇ ਨੇ, ਪਾਣੀ ਬਹੁਤ ਬਰਬਾਦ ਕਰਦੇ ਨੇ, ਪੀਣ ਵਾਲਾ ਪਾਣੀ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਤੇ ਕਈ ਬੁੱਧੀਜੀਵੀ ਲੋਕ ਉਹਨਾਂ ਨੂੰ ਸਮਝਾਉਂਦੇ ਵੀ ਨੇ ਕਿ ਭਾਈ ਪਾਣੀ ਬਰਬਾਦ ਨਾ ਕਰੋ। ਕਈ ਬੁੜੀਆਂ ਤੇ ਇੱਦਾਂ ਦੀਆਂ ਨੇ ਵੀ ਸਮਰਸੀਬਲ ਸਾਰਾ ਦਿਨ ਚੱਲਦਾ ਰਹਿੰਦਾ। ਕਹਿੰਦਾ ਸਾਡਾ ਚੱਲਦਾ, ਤੁਸੀਂ ਕੀ ਲੈਣਾ ਵਿੱਚੋਂ, ਅਸੀਂ ਬਿੱਲ ਦਿੰਦੇ ਹਾਂ ਟੂਟੀ ਦਾ, ਅਸੀਂ ਭਾਵੇਂ ਪਾਣੀ ਬਰਬਾਦ ਕਰੀਏ ਭਾਵੇਂ ਨਾ ਕਰੀਏ। ਇਹ ਮੂਰਖ ਲੋਕ ਨੇ, ਇਹ ਮਨੋਂ ਅੰਧੇ ਹੁੰਦੇ ਨੇ। ਮਨੋਂ ਜੇ ਅੰਧੇ ਕੂਪ ਕੂਪ ਕਿਹਾ ਬਿਰਦ ਨਾ ਜਾਣਨੀ, ਕਿਸੇ ਦਾ ਕਿਹਾ ਇਨਸਾਨੀ ਫਰਜ਼ ਉਹ ਨਹੀਂ ਜਾਣਦੇ ਵੀ ਸਾਡਾ ਫਰਜ਼ ਕੀ ਬਣਦਾ ਹੈ ਤੇ ਸਾਨੂੰ ਇਨਸਾਨ ਕੀ ਸਮਝਾ ਰਿਹਾ ਹੈ। ਆਓ ਆਪਾਂ ਵੀ ਕੁਝ ਮੂਰਖ ਆਪਣੇ ਆਂਢ ਗੁਆਂਢ ਜੋ ਵੀ ਰਹਿੰਦੇ ਨੇ ਉਹਨਾਂ ਨੂੰ ਸਮਝਾਈਏ, ਭਾਈ ਪਾਣੀ ਬਰਬਾਦ ਘੱਟ ਕਰੋ। ਮਨ ਅੰਧੈ ਊਂਧੈ ਕਵਲ ਦਿਸਨ ਖਰੇ ਕਰੂਪ। ਮਨ ਅੰਨ੍ਹਾ ਹੋਣ ਕਰਕੇ ਤੇ ਹਿਰਦਾ ਕਵਲ ਧਰਮ ਵੱਲੋਂ ਉਲਟਿਆ ਹੋਣ ਦੇ ਕਾਰਨ ਉਹ ਬੰਦੇ ਬਹੁਤ ਕੋਝੇ ਲੱਗਦੇ ਹਨ, ਭੈੜੇ ਲੱਗਦੇ ਹਨ। ਮੂਰਖਾਂ ਤੋਂ ਜਿੰਨਾ ਜਲਦੀ ਹੋ ਸਕੇ ਦੂਰੀ ਬਣਾ ਲਵੋ, ਕਿਉਂਕਿ ਮੂਰਖ ਆਪ ਤੇ ਮੂਰਖ ਹੈਗੇ ਹੀ ਨੇ ਤੇ ਤੁਹਾਡਾ ਵੀ ਜੀਣਾ ਬਰਬਾਦ ਕਰ ਦਿੰਦੇ ਨੇ। ਇਸ ਕਰਕੇ ਜਦੋਂ ਤੁਸੀਂ ਮੂਰਖਾਂ ਤੋਂ ਦੂਰੀ ਬਣਵਾ ਲਓਗੇ, ਗੁਰਮੁਖਾਂ ਦੇ ਨੇੜੇ ਰਹਿਣ ਲੱਗ ਪਓਗੇ ਤੇ ਤੁਹਾਡਾ ਜੀਵਨ ਵਧੀਆ ਹੋ ਜਾਏਗਾ, ਸਫਲਾ ਹੋ ਜਾਏਗਾ। ਗੁਰੂ ਘਰ ਜਾਇਆ ਕਰੋ। ਇੱਕ ਕਹਿ ਜਾਣੈ ਕਹਿਆ ਬੁੱਝੈ ਤੇ ਨਰ ਸੁਘੜ ਸਰੂਪ। ਕਈ ਮਨੁੱਖ ਐਸੇ ਹਨ ਜੋ ਗੱਲ ਕਰਨੀ ਵੀ ਨਹੀਂ ਜਾਣਦੇ ਤੇ ਕਿਸੇ ਦੀ ਆਖੀ ਸਮਝਦੇ ਵੀ ਹਨ ਨਹੀਂ ਹਨ। ਉਹ ਮਨੁੱਖ ਸੁਚੱਜੇ ਤੇ ਸੋਹਣੇ ਜਾਪਦੇ ਹਨ। ਵਾਹਿਗੁਰੂ ਮਾਫੀ, ਮੈਂ ਥੋੜ੍ਹਾ ਗਲਤ ਬੋਲ ਗਿਆ। ਇੱਕ ਕਹਿ ਜਾਣੈ ਕਹਿਆ ਬੁੱਝੈ ਤੇ ਨਰ ਸੁਘੜ ਸਰੂਪ। ਕਈ ਮਨੁੱਖ ਐਸੇ ਹਨ ਜੋ ਗੱਲ ਕਰਨੀ ਵੀ ਜਾਣਦੇ ਹਨ ਤੇ ਕਿਸੇ ਦੀ ਆਖੀ ਸਮਝਦੇ ਵੀ ਹਨ। ਉਹ ਮਨੁੱਖ ਸੁਚੱਜੇ ਤੇ ਸੋਹਣੇ ਜਾਪਦੇ ਹਨ। ਇਕ ਨਾ ਨਾਦ ਨਾ ਵੇਦ ਨਾ ਗੀਅ, ਰਸ ਰਸ ਕਸ ਨਾ ਜਣੰਤ। ਕਈ ਬੰਦਿਆਂ ਨੂੰ ਨਾ ਜੋਗੀਆਂ ਦੇ ਨਾਦ ਦਾ ਰਸ, ਨਾ ਵੇਦ ਦਾ ਸ਼ੌਂਕ, ਨਾ ਰਾਗ ਦੀ ਖਿੱਚ, ਕਿਸੇ ਤਰ੍ਹਾਂ ਦੇ ਕੋਮਲ ਹੁਨਰ ਵਿੱਚ ਰੁਚੀ ਨਹੀਂ ਹੈ। ਇਕ ਨਾ ਸੁਧ ਨਾ ਬੁੱਧ ਨਾ ਅਕਲ ਸਰ, ਅੱਖਰ ਕਾ ਭਿਓ ਨਾ ਲਹੰਤ।
ਕਈਆਂ ਨੂੰ ਨਾ ਸੂਝ, ਨਾ ਬੁੱਧੀ, ਨਾ ਅਕਲ ਦੀ ਸਾਰ ਤੇ ਇੱਕ ਅੱਖਰ ਵੀ ਪੜ੍ਹਨਾ ਨਹੀਂ ਜਾਣਦੇ। ਨਾਨਕ ਸੇ ਨਰ ਅਸਲ ਖਰ, ਜੇ ਬਿਨ ਗੁਣ ਗਰਬ ਕਰੰਤ। ਹੇ ਨਾਨਕ, ਜਿਨ੍ਹਾਂ ਵਿੱਚ ਕੋਈ ਵੀ ਗੁਣ ਨਾ ਹੋਵੇ ਤੇ ਹੰਕਾਰ ਕਣੀ ਕਰੀ ਜਾਣ, ਉਹ ਮਨੁੱਖ ਨਿਰੇ ਖੋਤੇ ਹਨ, ਗਧੇ ਹਨ। ਇਹ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਬਾਣੀ ਵਿੱਚ ਕਹਿ ਰਹੇ ਹਨ ਗੁਰੂ ਪਿਆਰਿਓ। ਪੌੜੀ। ਗੁਰਮੁਖ ਸਭ ਪਵਿੱਤ ਹੈ, ਧਨ ਸੰਪੈ ਮਾਇਆ। ਜੋ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰਦੇ ਹਨ, ਉਹਨਾਂ ਲਈ ਧਨ ਪਦਾਰਥ ਮਾਇਆ ਆਦਿਕ ਸਭ ਕੁਝ ਪਵਿੱਤਰ ਹੈ। ਹਰਿ ਅਰਥ ਜੋ ਖਰਚਦੇ ਦਿੰਦੇ ਸੁਖ ਪਾਇਆ। ਕਿਉਂਕਿ ਉਹ ਰੱਬ ਦੇ ਲੇਖੇ ਵੀ ਖਰਚਦੇ ਹਨ ਤੇ ਲੋੜਵੰਦਿਆਂ ਨੂੰ ਦਿੰਦੇ ਹਨ। ਜਿਉਂ-ਜਿਉਂ ਵੰਡਦੇ ਹਨ, ਤਿਉਂ-ਤਿਉਂ ਸੁੱਖ ਪਾਉਂਦੇ ਹਨ। ਕਿਉਂਕਿ ਗੁਰੂਆਂ ਨੇ ਵੀ ਸਾਨੂੰ ਦਸਵੰਧ ਕੱਢਣ ਦੀ ਆਗਿਆ ਦਿੱਤੀ ਹੈ, ਹਦਾਇਤ ਕੀਤੀ ਹੈ ਕਿ ਭਾਈ ਦਸਵੰਧ ਕੱਢਿਆ ਕਰੋ, ਨਾਲੇ ਸਮੇਂ ਦਾ ਤੇ ਨਾਲੇ ਆਪਣੀ ਕਿਰਤ ਕਮਾਈ ਵਿੱਚੋਂ। ਜੋ ਹਰ ਨਾਮ ਧਿਆਏਂਦੇ ਤਿਨ ਤੋਟ ਨ ਆਇਆ। ਜੋ ਮਨੁੱਖ ਪਰਮਾਤਮਾ ਦਾ ਨਾਮ ਸਿਮਰਦੇ ਹਨ ਤੇ ਮਾਇਆ ਲੋੜਵੰਦਿਆਂ ਨੂੰ ਦਿੰਦੇ ਹਨ, ਉਹਨਾਂ ਨੂੰ ਮਾਇਆ ਵੱਲੋਂ ਥੁੜ ਨਹੀਂ ਆਉਂਦੀ। ਫਿਰ ਦਿੱਤਾ ਹੋਇਆ ਦਾਨ ਕਈ ਗੁਣਾ ਵੱਧਦਾ ਹੈ। ਗੁਰਮੁਖਾ ਨਦਰੀ ਆਵੰਦਾ ਮਾਇਆ ਸੁੱਟ ਪਾਇਆ। ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖਾਂ ਨੂੰ ਇਹ ਗੱਲ ਸਾਫ਼ ਦਿਸਦੀ ਹੈ, ਇਸ ਵਾਸਤੇ ਉਹ ਮਾਇਆ ਹੋਰਨਾਂ ਨੂੰ ਵੀ ਹੱਥੋਂ ਦਿੰਦੇ ਹਨ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧੋ ਜਾਈ। ਨਾਨਕ ਭਗਤਾਂ ਹੋਰ ਚਿੱਤ ਨ ਆਵਈ, ਹਰ ਨਾਮ ਸਮਾਇਆ। ਹੇ ਨਾਨਕ, ਭਗਤੀ ਕਰਨ ਵਾਲੇ ਬੰਦਿਆਂ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਝ ਹੋਰ ਚਿੱਤ ਵਿੱਚ ਨਹੀਂ ਆਉਂਦਾ। ਭਾਵ ਧਨ ਆਦਿਕ ਦਾ ਮੋਹ ਉਹਨਾਂ ਦੇ ਮਨ ਵਿੱਚ ਘਰ ਨਹੀਂ ਕਰ ਸਕਦਾ, ਉਹ ਪ੍ਰਭੂ ਦੇ ਨਾਮ ਵਿੱਚ ਲੀਨ ਰਹਿੰਦੇ ਹਨ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਸੇਵਨ ਸੇ ਵਡ ਭਾਗੀ। ਉਹ ਮਨੁੱਖ ਵੱਡੇ ਭਾਗਾਂ ਵਾਲੇ ਹਨ ਜੋ ਆਪਣੇ ਗੁਰੂ ਦੇ ਦੱਸੇ ਰਾਹ ਉੱਤੇ ਤੁਰਦੇ ਹਨ, ਗੁਰੂ ਦੀ ਸੇਵਾ ਕਰਦੇ ਹਨ। ਸੱਚੈ ਸ਼ਬਦ ਜਿਨਾ ਏਕ ਲਿਵ ਲਾਗੀ। ਗੁਰੂ ਦੇ ਸੱਚੇ ਸ਼ਬਦ ਦੇ ਰਾਹੀਂ ਜਿਨ੍ਹਾਂ ਦੀ ਸੁਰਤ ਇੱਕ ਪਰਮਾਤਮਾ ਵਿੱਚ ਲੱਗੀ ਰਹਿੰਦੀ ਹੈ। ਗ੍ਰਹਿ ਕੁਟੰਬ ਮਹਿ ਸਹਿਜ ਸਮਾਧੀ। ਜਿਹੜੇ ਮਨੁੱਖ ਗ੍ਰਹਿਸਤ ਪਰਿਵਾਰ ਵਿੱਚ ਰਹਿੰਦੇ ਹੋਏ ਵੀ ਅਡੋਲ ਅਵਸਥਾ ਵਿੱਚ ਟਿਕੇ ਰਹਿੰਦੇ ਹਨ। ਨਾਨਕ ਨਾਮ ਰਤੇ ਸੇ ਸੱਚੇ ਬੈਰਾਗੀ। ਹੇ ਨਾਨਕ, ਉਹ ਮਨੁੱਖ ਅਸਲ ਵਿਰਕਤ ਹਨ, ਸਾਧੂ ਹਨ, ਜੋ ਪ੍ਰਭੂ ਦੇ ਨਾਮ ਵਿੱਚ ਗ੍ਰਹਿਸਤ ਵਿੱਚ ਰਹਿੰਦਿਆਂ ਵੀ ਰੰਗੇ ਹੋਏ ਹਨ। ਮਹੱਲਾ ਚੌਥਾ।
ਗਣਤੈ ਸੇਵ ਨਾ ਹੋਵਈ ਕੀਤਾ ਥਾਏ ਨਾ ਪਾਏ। ਜੇ ਇਹ ਆਖਦੇ ਰਹੀਏ ਕਿ ਮੈਂ ਫਲਾਣਾ ਕੰਮ ਕੀਤਾ, ਫਲਾਣੀ ਸੇਵਾ ਕੀਤੀ, ਤਾਂ ਇਸ ਤਰ੍ਹਾਂ ਸੇਵਾ ਨਹੀਂ ਹੋ ਸਕਦੀ। ਇਸ ਤਰ੍ਹਾਂ ਕੀਤਾ ਹੋਇਆ ਕੋਈ ਵੀ ਕੰਮ ਸਫਲ ਨਹੀਂ ਹੁੰਦਾ। ਸਬਦੈ ਸਾਦ ਨ ਆਇਓ ਸੱਚ ਨਾ ਲੱਗੋ ਭਾਉ। ਜਿਸ ਮਨੁੱਖ ਨੂੰ ਸਤਿਗੁਰ ਦੇ ਸ਼ਬਦ ਦਾ ਆਨੰਦ ਨਹੀਂ ਆਉਂਦਾ, ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਉਸ ਦਾ ਪਿਆਰ ਨਹੀਂ ਬਣ ਸਕਦਾ। ਸਤਿਗੁਰ ਪਿਆਰਾ ਨਾ ਲੱਗਈ ਮਨ ਹਠ ਆਵੈ ਜਾਏ। ਜਿਸ ਮਨੁੱਖ ਨੂੰ ਗੁਰੂ ਪਿਆਰਾ ਨਹੀਂ ਲੱਗਦਾ, ਉਹ ਮਨ ਦੇ ਹਠ ਨਾਲ ਹੀ ਗੁਰੂ ਦੇ ਦਰ ਤੇ ਆਉਂਦਾ ਜਾਂਦਾ ਹੈ। ਭਾਵ ਗੁਰੂ ਦਰ ਤੇ ਜਾਣ ਦਾ ਉਸ ਨੂੰ ਕੋਈ ਲਾਭ ਨਹੀਂ ਹੁੰਦਾ, ਕਿਉਂਕਿ ਜੇ ਇੱਕ ਵਿਖ ਅਗਾਹਾ ਭਰੇ ਤਾਂ ਦਸ ਵਿਖਾਂ ਪਿਛਾਹਾਂ ਜਾਏ। ਜੇ ਉਹ ਇੱਕ ਕਦਮ ਅਗਾਂਹ ਪੁੱਟਦਾ ਹੈ ਤਾਂ ਦਸ ਕਦਮ ਪਿਛਾਂ ਜਾ ਪੈਂਦਾ ਹੈ। ਗੁਰੂ ਦੇ ਦਰ ਤੇ ਜਾਣਾ ਤੇ ਸੱਚੇ ਦਿਲ ਨਾਲ ਜਾਈਏ, ਸੱਚੀ ਨੀਤ ਨਾਲ ਜਾਈਏ। ਸਤਿਗੁਰ ਕੀ ਸੇਵਾ ਚਾਕਰੀ ਜੇ ਚੱਲੈ ਸਤਿਗੁਰ ਭਾਏ। ਜੇ ਮਨੁੱਖ ਸਤਿਗੁਰ ਦੇ ਭਾਣੇ ਵਿੱਚ ਤੁਰਨ ਤਾਂ ਹੀ ਗੁਰੂ ਦੀ ਸੇਵਾ ਚਾਕਰੀ ਪ੍ਰਵਾਨ ਹੁੰਦੀ ਹੈ। ਆਪ ਗਵਾਏ ਸਤਿਗੁਰ ਨੋ ਮਿਲੈ ਸਹਿਜੇ ਰਹੈ ਸਮਾਏ। ਜੋ ਮਨੁੱਖ ਆਪਾ ਭਾਵ ਮਿਟਾ ਕੇ ਗੁਰੂ ਦੇ ਦਰ ਤੇ ਜਾਏ ਤਾਂ ਅਡੋਲ ਅਵਸਥਾ ਵਿੱਚ ਟਿਕਿਆ ਰਹਿੰਦਾ ਹੈ। ਨਾਨਕ ਤਿਨਾ ਨਾਮ ਨਾ ਵਿਸਰੈ ਸੱਚੇ ਮੇਲ ਮਿਲਾਏ। ਹੇ ਨਾਨਕ, ਅਜਿਹੇ ਬੰਦਿਆਂ ਨੂੰ ਪ੍ਰਭੂ ਦਾ ਨਾਮ ਭੁੱਲਦਾ ਨਹੀਂ ਹੈ। ਉਹ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਵਿੱਚ ਜੁੜੇ ਰਹਿੰਦੇ ਹਨ। ਪੌੜੀ। ਖਾਨ ਮਲੂਕ ਕਹਾਏਂਦੇ ਕੋ ਰਹਿਣ ਨਾ ਪਾਈ। ਜੋ ਲੋਕ ਆਪਣੇ ਆਪ ਨੂੰ ਖਾਨ ਤੇ ਬਾਦਸ਼ਾਹ ਅਖਵਾਉਂਦੇ ਹਨ, ਤਾਂ ਵੀ ਕੀ ਹੋਇਆ, ਕੋਈ ਇੱਥੇ ਸਦਾ ਨਹੀਂ ਰਹਿ ਸਕਦਾ। ਗੜ੍ਹ ਮੰਦਰ ਗੱਚ ਗੀਰੀਆਂ ਕਿਛ ਸਾਥ ਨਾ ਜਾਈ। ਜੇ ਕਿਲੇ ਸੋਹਣੇ ਘਰ ਤੇ ਚੂਨੇ ਗੱਚ ਇਮਾਰਤਾਂ ਹੋਣ ਤਾਂ ਵੀ ਕੀ ਹੈ, ਕੋਈ ਚੀਜ਼ ਮਨੁੱਖ ਦੇ ਮਰਨ ਤੇ ਨਾਲ ਨਹੀਂ ਜਾਂਦੀ। ਸੋਇਨ ਸਾਖਤ ਪੌਣ ਵੇਗ ਧ੍ਰਿਗ ਧ੍ਰਿਗ ਚਤੁਰਾਈ। ਜੇ ਸੋਨੇ ਦੀਆਂ ਦੁਮਚੀਆਂ ਵਾਲੇ ਤੇ ਹਵਾ ਵਰਗੀ ਤੇਜ਼ ਰਫ਼ਤਾਰ ਵਾਲੇ ਘੋੜੇ ਹੋਣ ਤਾਂ ਵੀ ਇਹਨਾਂ ਤੇ ਮਾਣ ਤੇ ਕੋਈ ਆਕੜ ਵਿਖਾਣੀ ਧਿਕਾਰ ਯੋਗ ਹੈ, ਫਿਟਕਾਰ ਯੋਗ ਹੈ। ਗੁਰੂ ਜੀ ਉਸ ਸਮੇਂ ਦੀ ਗੱਲ ਕਰ ਰਹੇ ਜਦੋਂ ਘੋੜੇ ਹੁੰਦੇ ਸੀ, ਤੇ ਅੱਜ ਕੱਲ੍ਹ ਵੱਡੀਆਂ ਵੱਡੀਆਂ ਗੱਡੀਆਂ, ਕਰੋੜਾਂ ਕਰੋੜਾਂ ਦੀਆਂ ਗੱਡੀਆਂ ਨੇ ਲੋਕਾਂ ਕੋਲ, ਜਿਹੜੇ ਇਨ 'ਤੇ ਮਾਣ ਕਰਦੇ ਨੇ ਉਹ ਮੂਰਖ ਹੀ ਹਨ, ਕਿਉਂਕਿ ਨਾਲ ਤੇ ਕੁਛ ਜਾਣਾ ਨਹੀਂ। ਛੱਤੀ ਹੀ ਅੰਮ੍ਰਿਤ ਪ੍ਰਕਾਰ ਕਰੈ ਬਹੁ ਮੈਲ ਵਧਾਈ। ਜੇ ਕਿਸੇ ਜੇ ਕਈ ਕਿਸਮਾਂ ਦੇ ਸੁੰਦਰ ਸਵਾਦਲੇ ਖਾਣੇ ਖਾਂਦੇ ਹੋਣ ਤਾਂ ਵੀ ਬਹੁਤਾ ਵਿਸ਼ਟਾ ਹੀ ਵਧਾਉਂਦੇ ਹਨ, ਉਹਦੇ ਮਨ ਵਿੱਚ ਜ਼ਿਆਦੀ ਮੈਲ ਹੁੰਦੀ ਹੈ। ਨਾਨਕ ਜੋ ਦੇਵੈ ਤਿਸੈ ਨਾ ਜਾਣਨੀ ਮਨ ਮੁਖ ਦੁਖ ਪਾਈ। ਹੇ ਨਾਨਕ, ਜੋ ਦਾਤਾਰ ਪ੍ਰਭੂ ਇਹ ਸਾਰੀਆਂ ਚੀਜ਼ਾਂ ਦਿੰਦਾ ਹੈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨਮੁਖ ਮੂਰਖ ਉਸ ਨਾਲ ਡੂੰਘੀ ਸਾਂਝ ਨਹੀਂ ਬਣਾਉਂਦੇ, ਇਸ ਵਾਸਤੇ ਦੁੱਖ ਹੀ ਪਾਉਂਦੇ ਹਨ। ਸ਼ਲੋਕ ਮਹੱਲਾ ਤੀਜਾ। ਪੜ੍ਹ ਪੜ੍ਹ ਪੰਡਤ ਮੋਨੀ ਥੱਕੇ ਦਸੰਤਰ ਭਵ ਥੱਕੇ ਭੇਖ ਧਾਰੀ। ਮੁਨੀ ਤੇ ਪੰਡਤ ਵੇਦ ਆਦਿਕ ਧਾਰਮਿਕ ਪੁਸਤਕਾਂ ਪੜ੍ਹ ਪੜ੍ਹ ਕੇ ਥੱਕ ਗਏ। ਭੇਖਧਾਰੀ ਸਾਧੂ ਧਰਤੀ ਦਾ ਰਟਨ ਕਰਕੇ ਥੱਕ ਗਏ। ਇਤਨਾ ਵਿਅਰਥ ਔਖ ਹੀ ਸਹਾਰਦੇ ਰਹੇ। ਦੂਜੈ ਭਾਏ ਨਾਉ ਕਦੇ ਨਾ ਪਾਇਨ ਦੁਖ ਲਾਗਾ ਅਤ ਭਾਰੀ। ਜਿਤਨਾ ਚਿਰ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਦੇ ਪਿਆਰ ਵਿੱਚ ਮਨ ਫਸਿਆ ਹੋਇਆ ਹੈ, ਪੰਡਤ ਕੀ ਤੇ ਸਾਧੂ ਕੀ ਤੇ ਫਕੀਰ ਕੀ, ਕੋਈ ਵੀ ਪ੍ਰਭੂ ਪਰਮਾਤਮਾ ਦਾ ਨਾਮ ਪ੍ਰਾਪਤ ਨਹੀਂ ਕਰ ਸਕਦੇ। ਮੂਰਖ ਅੰਧੇ ਤ੍ਰੈ ਗੁਣ ਸੇਵੈ ਮਾਇਆ ਕੈ ਬਿਵਹਾਰੀ। ਕਿਉਂਕਿ ਮਾਇਆ ਦੇ ਵਪਾਰੀ ਬਣੇ ਰਹਿਣ ਕਰਕੇ ਮੂਰਖ ਅੰਨ੍ਹੇ ਮਨੁੱਖ ਤਿੰਨਾਂ ਗੁਣਾਂ ਨੂੰ ਹੀ ਸਿਉ ਸਿਉਂਦੇ ਹਨ, ਸੇਵਦੇ ਹਨ, ਭਾਵ ਰਜੋ ਗੁਣ, ਤਮੋ ਗੁਣ, ਸਤੋ ਗੁਣ, ਤਿੰਨਾਂ ਗੁਣਾਂ ਵਿੱਚ ਹੀ ਰਹਿੰਦੇ ਹਨ। ਅੰਦਰ ਕਪਟ ਉਦਰ ਭਰਨ ਕੈ ਤਾਈ ਪਾਠ ਪੜੈ ਗਾਵਾਰੀ। ਉਹ ਮੂਰਖ ਬਾਹਰ ਤਾਂ ਰੋਜੀ ਕਮਾਉਣ ਦੀ ਖਾਤਰ ਧਾਰਮਿਕ ਪੁਸਤਕਾਂ ਦਾ ਪਾਠ ਕਰਦੇ ਹਨ, ਪਰ ਉਹਨਾਂ ਦੇ ਮਨ ਵਿੱਚ ਖੋਟ ਹੀ ਟਿਕਿਆ ਰਹਿੰਦਾ ਹੈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਨ ਹਉਮੈ ਵਿੱਚੋਂ ਮਾਰੀ। ਜੋ ਮਨੁੱਖ ਗੁਰੂ ਦੇ ਦੱਸੇ ਰਾਹ ਉੱਤੇ ਤੁਰਦਾ ਹੈ, ਉਹ ਸੁੱਖ ਪਾਉਂਦਾ ਹੈ, ਕਿਉਂਕਿ ਗੁਰੂ ਦੇ ਰਾਹ ਉੱਤੇ ਤੁਰਨ ਵਾਲੇ ਮਨੁੱਖ ਮਨ ਵਿੱਚੋਂ ਹਉਮੈ ਦੂਰ ਕਰ ਲੈਂਦੇ ਹਨ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਥਾਇ। ਜਿਸ ਹਿਰਦੇ ਵਿੱਚ ਹਉਮੈ ਹੁੰਦੀ ਹੈ, ਉਸ ਹਿਰਦੇ ਵਿੱਚ ਨਾਮ ਨਹੀਂ ਵਸਦਾ। ਨਾਨਕ ਪੜਨਾ ਗੁਣਨਾ ਇਕ ਨਾਉ ਹੈ, ਬੂਝੈ ਕੋ ਵਿਚਾਰੀ। ਹੇ ਨਾਨਕ, ਸਿਰਫ ਪਰਮਾਤਮਾ ਦਾ ਨਾਮ ਹੀ ਪੜ੍ਹਨ ਤੇ ਵਿਚਾਰਨ ਯੋਗ ਹੈ, ਪਰ ਕੋਈ ਵਿਚਾਰਵਾਨ ਹੀ ਇਸ ਗੱਲ ਨੂੰ ਸਮਝਦਾ ਹੈ। ਮਹੱਲਾ ਤੀਜਾ। ਨਾਂਗੇ ਆਵਣਾ ਨਾਂਗੇ ਜਾਣਾ, ਹਰ ਹੁਕਮ ਪਾਇਆ ਕਿਆ ਕੀਜੈ। ਜਗਤ ਵਿੱਚ ਹਰੇਕ ਜੀਵ ਖਾਲੀ ਹੱਥ ਆਉਂਦਾ ਹੈ ਤੇ ਖਾਲੀ ਹੱਥ ਇੱਥੋਂ ਤੁਰ ਜਾਂਦਾ ਹੈ। ਪ੍ਰਭੂ ਨੇ ਇਹੀ ਹੁਕਮ ਰੱਖਿਆ ਹੈ, ਇਸ ਵਿੱਚ ਕੋਈ ਨਾ ਨੁੱਕਰ ਨਹੀਂ ਕੀਤੀ ਜਾ ਸਕਦੀ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਇਹ ਜਿੰਦ ਜਿਸ ਪ੍ਰਭੂ ਦੀ ਦਿੱਤੀ ਹੋਈ ਹੈ, ਚੀਜ਼ ਹੈ, ਉਹੀ ਵਾਪਸ ਲੈ ਜਾਂਦਾ ਹੈ। ਇਸ ਬਾਰੇ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ ਜਾ ਸਕਦਾ।
ਗੁਰਮੁਖ ਹੋਵੈ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਜੈ। ਗੁਰੂ ਦੇ ਦੱਸੇ ਰਾਹ ਉੱਤੇ ਤੁਰਨ ਵਾਲਾ ਮਨੁੱਖ ਗੁਰਮੁਖ ਪ੍ਰਭੂ ਦੀ ਰਜ਼ਾ ਨੂੰ ਮੰਨਦਾ ਹੈ ਤੇ ਕਿਸੇ ਪਿਆਰੇ ਦੇ ਮਰਨ ਤੇ ਵੀ ਅਡੋਲ ਰਹਿ ਕੇ ਨਾਮ ਅੰਮ੍ਰਿਤ ਰਸ ਪੀਂਦਾ ਹੈ। ਭਾਵ ਉਹਦਾ ਮਨ ਗੁਰੂ ਦੇ ਚਰਨਾਂ ਵਿੱਚ ਟਿਕਿਆ ਰਹਿੰਦਾ ਹੈ ਤੇ ਦੁੱਖ ਸੁੱਖ ਤੋਂ ਉੱਪਰ ਹੋ ਜਾਂਦਾ ਹੈ ਉਹ। ਨਾਨਕ ਸੁਖ ਦਾਤਾ ਸਦਾ ਸਲਾਹਿਓ, ਰਸਨਾ ਰਾਮ ਰਵੀਜੈ। ਹੇ ਨਾਨਕ, ਸਦਾ ਸੁਖ ਦੇਣ ਵਾਲੇ ਪ੍ਰਭੂ ਨੂੰ ਸਿਮਰੋ ਤੇ ਜੀਭ ਨਾਲ ਪ੍ਰਭੂ ਦਾ ਨਾਮ ਜਪੋ, ਇਹੀ ਮਨੁੱਖਾ ਜਨਮ ਦਾ ਲਾਹਾ ਹੈ। ਗੁਰਮੁਖ ਹੋਵੈ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਜੈ। ਨਾਨਕ ਸੁਖ ਦਾਤਾ ਸਦਾ ਸਲਾਹਿਓ, ਰਸਨਾ ਰਾਮ ਰਵੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਛਿਆਲੀ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਸੰਤਾਲੀ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।